Mutual funds ਵਿੱਚ ਇਨਵੈਸਟਮੈਂਟ ਤਾਂ ਹਰ ਕੋਈ ਕਰਨਾ ਚਾਹੁੰਦਾ ਹੈ। ਕਿਸ ਤਰ੍ਹਾਂ ਤੁਸੀਂ ਆਪਣੇ ਲਈ ਸਹੀ ਮਿਉਚੁਅਲ funds ਪਿਕ ਕਰ ਸਕਦੇ ਹੋ, ਇਹ ਵੀਡੀਓ ਵਿੱਚ ਆਪਾਂ ਇਸ ਟੌਪਿਕ ਦੇ ਉੱਤੇ ਹੀ ਗੱਲ ਕਰਾਂਗੇ। ਜੇਕਰ ਤੁਸੀਂ ਮਿਉਚੁਅਲ funds ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ ਜਾਂ ਆਲਰੇਡੀ ਕਰ ਰਹੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਚਾਰ ਇੰਪੋਰਟੈਂਟ mutual funds ratios ਦੀ, ਜਿਸ ਨੂੰ ਸਮਝ ਕੇ ਤੁਸੀਂ ਆਪਣੇ ਲਈ ਸਹੀ ਮਿਉਚੁਅਲ funds ਪਿਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Personal Finance Punjabi ਦੇ ਉੱਤੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਬਿਨਾਂ ਦੇਰੀ ਤੋਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਇਨਵੈਸਟਮੈਂਟ ਦੇ ਸਟਾਰਟਿੰਗ ਵਿੱਚ ਜ਼ਿਆਦਾਤਰ ਇਨਵੈਸਟਰ ਜਾਂ ਕਿਸੇ ਦੋਸਤ ਦੇ ਕਹਿਣ ਤੇ ਜਾਂ ਕਿਸੇ ਡਿਸਟ੍ਰੀਬਿਊਟਰ ਦੇ ਕਹਿਣ ਤੇ ਮਿਉਚੁਅਲ funds ਵਿੱਚ ਇਨਵੈਸਟਮੈਂਟ ਸ਼ੁਰੂ ਕਰ ਦਿੰਦੇ ਨੇ, ਪਰ ਆਪਣੇ ਵੱਲੋਂ ਕੋਈ ਵੀ ਰਿਸਰਚ ਜਾਂ ਐਨਾਲਿਸਿਸ ਨਹੀਂ ਕਰਦੇ। ਇਹ ਵੀ ਸੱਚ ਹੈ ਕਿ ਸ਼ੁਰੂ ਵਿੱਚ ਇਨਵੈਸਟਰ ਨੂੰ ਇੰਨੀ ਨੌਲੇਜ ਨਹੀਂ ਹੁੰਦੀ। ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਇਹਨਾਂ ਚਾਰ ਇੰਪੋਰਟੈਂਟ ਰੇਸ਼ੋਜ਼ ਦੇ ਬਾਰੇ ਕੋਈ ਡਾਊਟ ਨਹੀਂ ਰਹੇਗਾ, ਕਿਉਂਕਿ ਜੇਕਰ ਤੁਸੀਂ ਇਹਨਾਂ ਰੇਸ਼ੋਜ਼ ਨੂੰ ਸਮਝ ਗਏ ਤਾਂ ਤੁਸੀਂ ਮਿਉਚੁਅਲ ਫੰਡ ਦੀ ਰਿਸਰਚ ਅਤੇ ਐਨਾਲਿਸਿਸ ਆਪਣੇ ਆਪ ਕਰ ਸਕਦੇ ਹੋ। ਫਸਟ ਰੇਸ਼ੋ ਹੈ ਐਕਸਪੈਂਸ ਰੇਸ਼ੋ। ਦੋਸਤੋ, ਕਿਸੇ ਵੀ ਮਿਉਚੁਅਲ funds ਦੀ ਐਕਸਪੈਂਸ ਰੇਸ਼ੋ ਬਹੁਤ ਇੰਪੋਰਟੈਂਟ ਹੁੰਦੀ ਹੈ, ਕਿਉਂਕਿ ਅਸੀਂ ਮਿਉਚੁਅਲ funds ਵਿੱਚ ਪੈਸਾ ਇਨਵੈਸਟ ਕਰਦੇ ਹਾਂ ਤੇ ਮਿਉਚੁਅਲ ਫੰਡ ਕੰਪਨੀ ਅੱਗੇ ਸਟਾਕ ਮਾਰਕੀਟ ਵਿੱਚ ਪੈਸਾ ਇਨਵੈਸਟ ਕਰਦੀ ਹੈ। ਇਸ ਕੰਮ ਨੂੰ ਕਰਨ ਦੀ ਜੋ ਮਿਉਚੁਅਲ funds ਕੰਪਨੀ ਸਾਡੇ ਤੋਂ ਫੀਸ ਚਾਰਜ ਕਰਦੀ ਹੈ, ਉਸ ਨੂੰ ਐਕਸਪੈਂਸ ਰੇਸ਼ੋ ਕਿਹਾ ਜਾਂਦਾ ਹੈ। ਮਿਉਚੁਅਲ ਫੰਡ ਕੰਪਨੀ ਸਾਡੇ ਪੈਸੇ ਤੇ ਜਿੰਨਾ ਰਿਟਰਨ ਬਣਾਉਂਦੀ ਹੈ, ਓਨਾ ਰਿਟਰਨ ਸਾਨੂੰ ਨਹੀਂ ਦਿੰਦੀ, ਕਿਉਂਕਿ ਮਿਉਚੁਅਲ ਫੰਡ ਕੰਪਨੀ ਉਸ ਵਿੱਚੋਂ ਆਪਣੀ ਫੀਸ ਯਾਨੀ ਐਕਸਪੈਂਸ ਰੇਸ਼ੋ ਕੱਟ ਲੈਂਦੀ ਹੈ। ਇਸ ਨੂੰ ਅਸੀਂ ਇਸ ਤਰ੍ਹਾਂ ਸਮਝਦੇ ਹਾਂ, ਮੰਨ ਲਓ A B C mutual fund ਨੇ ਦਸ ਸਾਲ ਵਿੱਚ ਪੰਦਰਾਂ ਪਰਸੈਂਟ ਦਾ ਰਿਟਰਨ ਬਣਾਇਆ ਤੇ ਜਿਸ ਦੀ ਐਕਸਪੈਂਸ ਰੇਸ਼ੋ ਹੈ ਇੱਕ ਪੁਆਇੰਟ ਪੰਜ ਪਰਸੈਂਟ, ਤੇ X Y Z mutual fund ਨੇ ਵੀ ਦਸ ਸਾਲ ਦੇ ਵਿੱਚ ਪੰਦਰਾਂ ਪਰਸੈਂਟ ਦਾ ਰਿਟਰਨ ਬਣਾਇਆ, ਜਿਸ ਦੀ ਐਕਸਪੈਂਸ ਰੇਸ਼ੋ ਹੈ ਜ਼ੀਰੋ ਪੁਆਇੰਟ ਪੰਜ zero percent. A B C mutual fund expense ratio ਦਾ ਡੇਢ ਪਰਸੈਂਟ ਕੱਟ ਕੇ ਸਾਨੂੰ ਸਾਢੇ ਤੇਰਾਂ ਪਰਸੈਂਟ ਦਾ ਰਿਟਰਨ ਦੇ ਦੇਵੇਗਾ। Same X Y Z mutual fund ਵਿੱਚ ਵੀ ਇੱਦਾਂ ਹੀ ਹੋਵੇਗਾ। ਸੈਕਿੰਡ ਹੈ standard deviation. ਕਿਸੇ ਵੀ ਮਿਉਚੁਅਲ ਫੰਡ ਦੀ standard deviation ਇਹ ਸ਼ੋ ਕਰਦੀ ਹੈ ਕਿ ਮਿਉਚੁਅਲ ਫੰਡ ਕਿੰਨਾ ਰਿਸਕੀ ਤੇ ਕਿੰਨਾ ਵੋਲੇਟਾਈਲ ਹੈ। ਮਿਉਚੁਅਲ ਫੰਡ ਦੀ standard deviation ਜਿੰਨੀ ਜ਼ਿਆਦਾ ਹੋਵੇਗੀ, ਤੁਹਾਡਾ ਲਾਸ ਜਾਂ ਗੇਨ ਵੀ ਉਨਾ ਹੀ ਜ਼ਿਆਦਾ ਹੋਵੇਗਾ। ਲਾਰਜ ਕੈਪ ਫੰਡਸ ਦੇ ਮੁਕਾਬਲੇ ਮਿਡ ਅਤੇ ਸਮਾਲ ਕੈਪ ਫੰਡਸ ਦੀ standard deviation ਜ਼ਿਆਦਾ ਹੁੰਦੀ ਹੈ। ਮੰਨ ਲਓ A B C mutual fund the standard deviation ਅਠਾਰਾਂ ਪਰਸੈਂਟ ਹੈ ਤੇ ਜਿਸ ਵਿੱਚ ਹਜ਼ਾਰ ਰੁਪਏ ਇਨਵੈਸਟ ਕਰਨ ਤੇ ਲਾਸ ਵਿੱਚ ਤੁਹਾਡੀ ਇਨਵੈਸਟਮੈਂਟ ਵੈਲਿਊ ਅੱਠ ਸੌ ਵੀਹ ਰੁਪਏ ਹੋ ਜਾਵੇਗੀ ਤੇ ਪ੍ਰੋਫਿਟ ਹੋਣ ਤੇ ਇਨਵੈਸਟਮੈਂਟ ਵੈਲਿਊ ਗਿਆਰਾਂ ਸੌ ਅੱਸੀ ਰੁਪਏ ਹੋ ਜਾਵੇਗੀ। standard deviation ਤੋਂ ਸਾਨੂੰ ਪਤਾ ਲੱਗਦਾ ਹੈ ਕਿ ਮਿਉਚੁਅਲ funds ਕਿੰਨਾ ਰਿਸਕੀ ਤੇ ਕਿੰਨਾ ਵੋਲੇਟਾਈਲ ਹੈ। ਥਰਡ ਨੰਬਰ ਤੇ ਹੈ ਬੀਟਾ। ਮਿਉਚੁਅਲ ਫੰਡ ਦਾ ਬੀਟਾ ਬੈਂਚਮਾਰਕ ਦੇ ਕੰਪੈਰੀਜ਼ਨ ਵਿੱਚ ਮਿਉਚੁਅਲ ਫੰਡ ਦੀ ਸੈਂਸਿਟੀਵਿਟੀ ਨੂੰ ਮੇਜ਼ਰ ਕਰਦਾ ਹੈ। ਜੇਕਰ ਮਿਉਚੁਅਲ ਫੰਡ ਦਾ ਬੀਟਾ ਇੱਕ ਪਰਸੈਂਟ ਤੋਂ ਜ਼ਿਆਦਾ ਹੈ ਤਾਂ ਮਿਉਚੁਅਲ ਫੰਡ ਆਪਣੇ ਬੈਂਚਮਾਰਕ ਤੋਂ ਜ਼ਿਆਦਾ ਵੋਲੇਟਾਈਲ ਹੈ, ਅਤੇ ਜੇਕਰ ਮਿਉਚੁਅਲ ਫੰਡ ਦਾ ਬੀਟਾ ਇੱਕ ਪਰਸੈਂਟ ਤੋਂ ਘੱਟ ਹੈ ਤਾਂ ਮਿਉਚੁਅਲ ਫੰਡ ਆਪਣੇ ਬੈਂਚਮਾਰਕ ਤੋਂ ਘੱਟ ਵੋਲੇਟਾਈਲ ਹੈ। ਇੱਕ ਪਰਸੈਂਟ ਤੋਂ ਘੱਟ ਬੀਟਾ ਵਾਲੇ ਮਿਉਚੁਅਲ ਫੰਡ ਨੂੰ ਵਧੀਆ ਮੰਨਿਆ ਜਾਂਦਾ ਹੈ। ਅੱਗੇ ਤੋਂ ਜਦੋਂ ਤੁਸੀਂ ਕਿਸੇ ਵੀ ਮਿਉਚੁਅਲ ਫੰਡ ਦਾ ਰਿਟਰਨ ਨੂੰ ਦੇਖੋਗੇ ਤਾਂ ਇਹ ਜ਼ਰੂਰ ਚੈੱਕ ਕਰਿਓ ਕਿ ਫੰਡ ਦਾ ਬੀਟਾ ਇੱਕ ਤੋਂ ਘੱਟ ਹੈ ਜਾਂ ਜ਼ਿਆਦਾ। ਨੰਬਰ ਚਾਰ ਤੇ ਹੈ ਅਲਫਾ। ਮਿਉਚੁਅਲ ਫੰਡ ਦਾ ਅਲਫਾ ਇਹ ਸ਼ੋ ਕਰਦਾ ਹੈ ਕਿ ਮਿਉਚੁਅਲ ਫੰਡ ਨੇ ਆਪਣੇ ਬੈਂਚਮਾਰਕ ਤੋਂ ਜ਼ਿਆਦਾ ਰਿਟਰਨ ਦਿੱਤਾ ਹੈ ਜਾਂ ਘੱਟ। ਮਿਉਚੁਅਲ ਫੰਡ ਦਾ ਅਲਫਾ ਜਿੰਨਾ ਜ਼ਿਆਦਾ ਹੋਵੇਗਾ, ਉਨਾ ਹੀ ਮਿਉਚੁਅਲ ਫੰਡ ਵਧੀਆ ਹੋਵੇਗਾ, ਤੇ ਘੱਟ ਅਲਫਾ ਹੋਣ ਤੇ ਸਾਨੂੰ ਇਹ ਪਤਾ ਲੱਗਦਾ ਹੈ ਕਿ ਮਿਉਚੁਅਲ ਫੰਡ ਨੇ ਆਪਣੇ ਬੈਂਚਮਾਰਕ ਤੋਂ ਕੋਈ ਐਕਸਟਰਾ ਰਿਟਰਨ ਨਹੀਂ ਬਣਾਇਆ। ਜੇਕਰ ਕਿਸੇ ਮਿਉਚੁਅਲ ਫੰਡ ਦਾ ਅਲਫਾ ਜ਼ੀਰੋ ਪਰਸੈਂਟ ਹੈ ਤਾਂ ਮਿਉਚੁਅਲ ਫੰਡ ਨੇ ਆਪਣੇ ਬੈਂਚਮਾਰਕ ਦੇ ਅਕੋਰਡਿੰਗ ਹੀ ਰਿਟਰਨ ਦਿੱਤਾ ਹੈ। ਇਸ ਲਈ ਕਿਸੇ ਵੀ ਮਿਉਚੁਅਲ ਫੰਡ ਦੀ ਰਿਸਰਚ ਕਰਦੇ ਟਾਈਮ ਦੇਖੋ ਕਿ ਮਿਉਚੁਅਲ ਫੰਡ ਦਾ ਅਲਫਾ ਜ਼ਿਆਦਾ ਹੋਣਾ ਚਾਹੀਦਾ ਹੈ ਅਤੇ ਬੀਟਾ ਘੱਟ ਹੋਣਾ ਚਾਹੀਦਾ ਹੈ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਮਿਲਦੇ ਹਾਂ ਛੇਤੀ ਹੀ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।